ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਮੋਗੇ ਦੇ ਨਜ਼ਦੀਕ ਕਰਕੇ ਵਸਿਆ ਹੋਇਆ ਨਗਰ ਪਿੰਡ ਪਿੰਡਰ ਕਲਾਂ। ਪਿੰਡਰ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਮੋਗੇ ਤੋਂ ਜਦੋਂ ਆਪਾਂ ਜਲੰਧਰ ਨੂੰ ਜਾਂਦੇ ਹਾਂ ਉਸ ਰੋਡ ਦੇ ਉੱਤੇ ਜਲਾਲਾਬਾਦ ਪਿੰਡ ਆਉਂਦਾ ਵਾ। ਜਲਾਲਾਬਾਦ ਪਿੰਡ ਤੋਂ ਸਿੱਧੀ ਸੜਕ ਆ ਜਿਹੜੀ ਉਹ ਪਿੰਡਰ ਕਲਾਂ ਪਿੰਡ ਦੇ ਵਿੱਚ ਐਂਟਰ ਹੁੰਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਰਛਪਾਲ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਬਾਈ ਦੇ ਕੋਲੇ ਪੰਜ ਨਗ ਇਸ ਟਾਈਮ ਮੌਜੂਦ ਆ ਅਵੇਲੇਬਲ ਆ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਕਿਹੜੇ ਜਾਨਵਰ ਦੀ ਕੀ ਡਿਟੇਲ ਆ, ਕਿਹੜਾ ਸੂਇਆ ਕਿਹੜਾ ਗੱਭਣ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ, ਕਿਰਪਾ ਮਹਾਰਾਜ ਦੀ, ਵਧੀਆ ਵਧੀਆ ਜੀ।
ਸਿਹਤਾਂ ਘਰ ਪਰਿਵਾਰ ਜੀ? ਚਲੋ ਠੀਕ ਆ। ਰਛਪਾਲ ਬਾਈ, ਅੱਜ ਪੰਜ ਜਾਨਵਰ ਆ।
ਪੰਜ ਆ ਜੀ, ਤਿੰਨ ਸੂਏ ਆ, ਦੋ ਗੱਬਣ।
ਓਕੇ, ਪਹਿਲੀ ਵੈੜ ਆ ਜਿਹੜੀ ਲਾਲ ਤੋਂ ਸ਼ੁਰੂਆਤ ਕਰ ਲਈਏ ਆਪਾਂ, ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਆ, ਕੱਲ੍ਹ ਹੀ ਸੂਈ ਆ।
ਜੀ ਜੀ
ਮੰਨ ਕੇ ਚਲੋ ਦਸ ਗਿਆਰਾਂ ਕਿਲੋ ਬੋਲਾ ਆਊਗਾ, ਹੋਊ ਤਾਂ ਬਾਰਾਂ ਹੀ, ਆਪਾਂ ਦਸ ਗਿਆਰਾਂ ਹੀ ਮੰਨੋ।
ਜੀ ਜੀ। ਚਵਾਈ ਕਿਵੇਂ ਆ ਜੀ?
ਚਵਾਈ ਓਕੇ ਜੀ, ਜਮਾਂ ਪੋਲੀ ਧਾਰ।
ਠੀਕ ਆ ਬਾਈ।
ਹਾਂਜੀ, ਦੂਜਾ ਜੀ ਦੂਜਾ, ਚੋਣ ਨੂੰ ਪੂਰੀ ਸੀਲ ਆਈ ਐ।
ਸੂਆ ਦੂਜਾ ਹੀ ਸੂਈ ਆ? ਠੀਕ ਆ। ਸੀਲ ਆ ਚੋਣ ਚੜਨ ਨੂੰ ਬਾਈ ਜੀ? ਠੀਕ ਠੀਕ ਆ। ਤੇ ਰੇਟ ਕੀ ਰਹੂਗਾ ਜੀ?
ਰੇਟ ਆਪਣਾ ਵੀਰੇ ਲੈਣ ਦੇਣ ਵਾਲਾ ਇਹ ਆਪਾਂ ਕਰਨਾ ਪੰਤਾਲੀ ਹਜ਼ਾਰ ਦੀ ਵੈਟ ਦੇ ਦਾਂਗੇ,
ਓਕੇ ਠੀਕ ਆ, ਕੱਢਿਓ ਬਾਹਰੋਂ ਤੋਰ ਦਿਓ ਜੀ। ਲੈ ਮਿੱਤਰੋ, ਪੰਤਾਲੀ ਹਜ਼ਾਰ ਰੁਪਏ ਦੀ ਮਿਲ ਜੂਗੀ, ਦਸ ਗਿਆਰਾਂ ਕਿਲੋ ਬੌਲਾ ਲਾ ਲਿਓ ਜਾਂ ਦੁੱਧ ਲਾ ਲਿਓ ਇਹਦੇ ਥੱਲੇ, ਤਿਆਰ ਆ ਕਰਮ ਵਾਲੀ ਦੇ ਥੱਲੇ। ਦੁੱਧ ਤਾਂ ਪੰਦਰਾਂ ਕਿਲੋ ਦੇ ਜੂਗੀ ਬਾਈ ਹਨਾ?
ਜਿਆਦੇ ਦੇ ਜੂ ਵੀਰੇ, ਹਜੇ ਕਹਿੰਦੇ ਕੱਲ੍ਹ ਹੀ ਸੂਈ ਆ, ਹਜੇ ਤੀਜੀ ਚਵਾਈ ਹੋਈ ਅੱਜ।
ਠੀਕ ਆ ਜੀ, ਠੀਕ ਆ ਠੀਕ ਆ ਠੀਕ ਆ। ਲੈ ਮਿੱਤਰੋ, ਕ੍ਰੋਸ ਦੇ ਵਿੱਚ ਪੈਂਦੀ ਆ ਕਰਮਾਂ ਵਾਲੀ, ਅੰਗ ਰੰਗ ਢੰਗ ਸਾਰਾ ਚੰਗਾ ਵਾ, ਮੂੰਹ ਮੱਥੇ ਲੱਗਦੀ, ਥਣ ਚੰਗਾ ਵਾ, ਦੁੱਧ ਵਾਲੇ ਭਰਾ ਦੇ ਫੁੱਲ ਕੰਮ ਦੀ ਆ। ਜਿਹਨੇ ਮਈਆਂ ਮੁਈਆਂ ਰੱਖੀਆਂ ਹੋਈਆਂ ਤੇ ਦੁੱਧ ਘਟਦਾ ਵਾ, ਨਾਲ ਇਹ ਚੀਜ਼ ਅਪਣਾ ਲਿਓ ਤੇ ਦੁੱਧ ਪੂਰਾ ਕਰੀ ਜਾਊਗੀ, ਕਿਉਂਕਿ ਇਹਦਾ ਵੀ ਦੁੱਧ ਮਈਆਂ ਦੇ ਬਰਾਬਰ ਹੀ ਜਾਂਦਾ ਹੁੰਦਾ, ਕਰਮਾਂ ਵਾਲੀਆਂ ਦਾ ਕੋਈ ਉਨੀ ਇੱਕੀ ਫਰਕ ਹੀ ਹੁੰਦਾ ਵਾ। ਦੇਖ ਸਕਦੇ ਆ ਮਿੱਤਰੋ, ਪਲੀ ਸੰਭੀ ਵਜਨ ਵਜੂਦ ਵਾਲੀ। ਵੱਛਾ ਦੇ ਗਈ ਕਿ ਵੱਛੀ ਜੀ?
ਵੱਛਾ ਜੀ ਵੱਛਾ,
ਠੀਕ ਆ ਜੀ, ਵੱਛਾ ਇਹਦੇ ਮਗਰ ਆ ਮਿੱਤਰੋ। ਦੋ ਨੰਬਰ ਤੇ ਠੀਕ ਹੈ ਬਾਈ, ਦੋ ਨੰਬਰ ਵਾਲੀ ਜਿਹੜੀ ਗਾਂ ਵਾ ਜੀ?
ਬਾਕੀ ਥਾਂ ਤੁਹਾਨੂੰ ਦਿਖਾ ਦੀ ਪੂਰਾ ਇੱਕ ਨੰਬਰ ਥਾਣਾ। ਇਹ ਦੂਜਾ ਸੂਆ ਸੂਣੀ ਹੈ ਜੀ, ਤੇ ਬਸ ਇੱਕ ਦੋ ਦਿਨ ਹੀ ਲਊਗੀ, ਤਿਆਰੀ ਜੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਤਿਆਰੀ 'ਚ ਹੀ ਆ।
ਬਸ
ਠੀਕ ਹੈ, ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਜੀ?
ਦੁੱਧ ਵੀ ਉਹਨਾਂ ਨੇ ਦੱਸਿਆ ਹੀ ਹੈ ਤੇਈ ਚੌਵੀ ਕਿਲੋ ਚੋਇਆ, ਆਪਾਂ ਵੀਹ ਕਿਲੋ ਹੀ ਮੰਨ ਕੇ ਚੱਲੋ, ਕਿਉਂਕਿ ਗਰਮੀ ਆ, ਕਈ ਵਾਰ ਪਤਾ ਨਹੀਂ ਹੁੰਦਾ, ਕਿਉਂਕਿ ਵੱਡੀ ਵਹਿੜ ਆ, ਵੀਹ ਕਿਲੋ ਤੋਂ ਚੋਣਾ ਵੀ ਚਾਹੀਦਾ।
ਠੀਕ ਆ ਠੀਕ ਆ ਬਾਈ, ਹਾਂ ਬਿਲਕੁਲ ਜੀ, ਹਾਂ ਇਹਨਾਂ ਦਾ ਬਣਦਾ ਵੀ। ਰੇਟ ਕੀ ਰਹੂਗਾ ਜੀ ਇਹਦਾ?
ਰੇਟ ਆਪਾਂ ਜੀ ਲੈਣ ਦੇਣ ਵਾਲਾ ਹੀ ਆ, ਆਪਣਾ ਪੈਂਹਠ ਕਰਾ ਲਓ, ਸੱਠ ਕਰਾ ਲਓ, ਪਚਵੰਜਾ ਹਜ਼ਾਰ ਦੀ ਦੇਣੀ ਆ, ਸੌ ਰੁਪਈਆ ਹੀ ਛੋੜ ਹੋਣੀ ਹੈ ਜੀ।
ਹਾਂਜੀ ਓਕੇ, ਕੱਢਿਓ ਬਾਹਰੋਂ। ਲੈ ਵੀ ਮਿੱਤਰੋ, ਮੁੱਲ ਜਿੰਨਾ ਮਰਜ਼ੀ ਕਰਾ ਲਓ ਪਰ ਦੇਣੀ ਜ਼ਰੂਰੀ ਤੁਹਾਡੇ ਘਰੇ ਡਾਲੇ ਤੋਂ ਉਤਰਨੀ ਆ। ਪਚਵੰਜਾ ਹਜ਼ਾਰ ਦੇ ਵਿੱਚ ਕੋਈ ਮਾੜੀ ਗਾਂ ਨਹੀਂ ਗੀ, ਦੁੱਧ ਗਾਂ ਨੇ ਵੀਹ ਕਿਲੋ ਦਈ ਜਾਣਾ ਟੌਰਾਂ ਨਾਲ। ਸੂਆ ਕਿੰਨਵਾਂ ਸੂੰਦੀ ਆ ਬਈ ਇਹ?
ਦੂਜਾ ਜੀ ਦੂਜਾ,
ਦੂਜਾ। ਠੀਕ ਆ ਜੀ, ਹਾਂ ਠੀਕ ਆ।
ਅਜੇ ਜਵਾਨ ਹੀ ਹੋਈ ਆ,
ਲੇਵਾ ਲੂਵਾ ਦੀ ਤਿਆਰੀ ਬਹੁਤ ਚੰਗੀ ਹੈ ਨਾ ਬਈ?
ਬਹੁਤ ਤਿਆਰੀ ਆ। ਨੌ ਸੀਗੇ ਬਣਾਉਣ ਵਾਲੇ, ਕੱਲ ਮੈਂ ਬਣਾਤੇ ਜੀ।
ਠੀਕ ਆ ਠੀਕ ਆ।
ਇਹਦੇ ਨਾਲ ਪੈਰਾਂ ਦੀ ਬਣਾਵਟ ਹੀ ਬਦਲ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਹੂੰ ਲੈ ਵੀ ਠੀਕ ਆ ਜੀ। ਤੇ ਇਹਦਾ ਰੇਟ ਆ ਜਿਹੜਾ ਉਹ ਹੈਗਾ ਵਾ ਮਿੱਤਰੋ ਪਚਵੰਜਾ ਹਜ਼ਾਰ ਰੁਪਏ, ਜਿਹਦੇ ਵਿੱਚੋਂ ਸੌ ਰੁਪਏ ਛੋਟ ਹੋਣੀ ਆ। ਵੀ ਮੰਨ ਲਓ ਕਹਿੰਦੇ ਥਣ ਥੁਣ ਲੇਵਾ ਲੂਵਾ ਬੜਾ ਜ਼ਬਰਦਸਤ ਆ, ਹਜੇ ਹੋਰ ਤਿਆਰ ਕਰ ਜਾਣਾ ਇਹਨੇ।
ਠੰਡੀ ਸੀਲ ਪੂਰੀ ਐ ਨਾ ਕਰ ਜਾਣਾ, ਇਹ ਢਿੱਲਾਂ ਪਈਆਂ ਇਹ ਦੋ ਤਿੰਨ ਦਿਨ ਤਾਂ ਲੈ ਜਾਊਗੀ।
ਹੂੰ ਬਹਿੰਦੀ ਉੱਠਦੀ ਨੇ ਸੋਹਣਾ ਬਣਾ ਜਾਣਾ ਬਾਈ। ਤੇ ਬਾਈ ਇਹ ਤਿੰਨ ਨੰਬਰ ਵਾਲੀ?
ਹਾਂਜੀ ਹਾਂਜੀ। ਇਹ ਤੀਜੇ ਸੂਏ ਸੂਣੀ ਹੈ ਜੀ, ਹਫ਼ਤਾ ਖੁੱਲ੍ਹਾ ਹੀ ਲੈ ਜਾਊਗੀ, ਬਾ ਹੁਣ ਲਾਉਣ ਦੀ ਸ਼ੁਰੂ ਹੋ ਗਈ ਆ।
ਠੀਕ ਆ, ਹਾਂ ਲੈ ਜੂਗੀ, ਦਸ ਦਿਨ ਹੀ ਲੈ ਜੂ ਹਜੇ।
ਹਾਂਜੀ ਹਾਂਜੀ।
ਹੂੰ ਤੇ ਦੁੱਧ ਕਿੰਨਾ ਕੁ ਦੱਸਿਆ ਬਾਈ?
ਵੀਰੇ ਉਹਨਾਂ ਨੇ ਦੱਸਿਆ ਕਿ ਪੱਚੀ ਪਲੱਸ ਵੀਹ ਮੰਨ ਕੇ ਹੀ ਚੱਲੋ ਆਪਾਂ ਤਾਂ, ਕਿ ਇਹ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਹੂੰ ਠੀਕ ਆ ਬਾਈ। ਤੇ ਇਹਦਾ ਰੇਟ ਬਾਈ? ਓਕੇ, ਕੱਢਿਓ ਬਾਹਰੋਂ। ਲੈ ਵੀ ਮਿੱਤਰੋ, ਦਸਾਂ ਦਿਨਾਂ ਦੀ ਹਜੇ ਗਾਂ ਕੱਚੀ ਆ, ਮੰਨ ਕੇ ਲੈ ਜੇ ਇਹਨੂੰ ਕਰਮ ਵਾਲੀ ਨੂੰ ਤੁਸੀਂ ਢਾਂਚਾ ਟੁੰਚਾ ਇਹਦਾ ਵੀ ਵੇਖ ਲਓ, ਹਜੇ ਦਸ ਦਿਨ ਲੈ ਜਾਣੇ ਖੁੱਲੇ ਗਾਂ ਨੇ। ਲੇਵੇ ਭਾਂਡੇ ਵਾਲੀ ਗਾਂ ਵਾ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਤੁਸੀਂ ਥੋੜਾ ਜਿਹਾ ਵੀ ਮੰਨ ਲਓ ਪੱਕੇ ਤੋਂ ਕਈ ਤਾਂ ਗਾਈਆਂ ਕੱਚੇ ਤੋਂ ਆਈਆਂ ਹੁੰਦੀਆਂ, ਕਈਆਂ ਗਾਈਆਂ ਖੁੱਲੇ ਥਾਂ 'ਚੋਂ ਆਈਆਂ ਹੁੰਦੀਆਂ, ਇਸ ਕਰਕੇ ਤੋਰਨ ਤੋਂ ਥੋੜੀ ਜਿਹੀ ਦਿੱਕਤ ਮੰਨਦੀਆਂ ਹੁੰਦੀਆਂ ਮਿੱਤਰੋ, ਦੇਖ ਸਕਦੇ ਆ ਤੁਸੀਂ।
ਇਹ ਨੌ ਨੂੰ ਸਾਰਿਆਂ ਦੀ ਗੱਲ ਬਣਾਈ ਆ ਜੀ।
ਠੀਕ ਆ ਜੀ, ਨਾਲੇ ਰਿਪੇਅਰ ਕੀਤੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ ਇਹਦਾ ਪੰਜਾਹ ਹਜ਼ਾਰ ਰੁਪਈਆ ਬਾਈ, ਜੇ ਕੋਈ ਜੋੜਾ ਲੈ ਲਵੇ ਮਾਨਤਾਨ ਖੁੱਲਾ ਹੋ ਜੂ?
ਬਸ ਮਾਨਤਾਨ ਕਰ ਦਾਂਗੇ, ਬਾਕੀ ਲੈਣ ਦੇਣ ਵਾਲੀਆਂ ਹੁਣ ਜਿੱਡੀਆਂ ਵੱਛੀਆਂ ਇਹ ਮੰਨ ਕੇ ਚੱਲੋ ਪਝੱਤਰ ਪਝੱਤਰ ਹਜ਼ਾਰ ਵਾਲੀਆਂ, ਆਪਾਂ ਜਾਇਜ਼ ਹੀ ਮੰਗਿਆ ਮੁੱਲ ਜੀ।
ਹੂੰ ਹੂੰ ਠੀਕ ਹੈ ਬਾਈ। ਤੇ ਬਾਈ ਆਹ ਵੈੜ ਚਿੱਟੇ ਮੂੰਹ ਵਾਲੀ ਜੀ?
ਇਹ ਜੀ ਉਹਨਾਂ ਨੇ ਮਾਲਕਾਂ ਨੇ ਦੱਸਿਆ ਜੀ ਦੂਜਾ ਸੂਆ ਹੋਊ, ਆਪਾਂ ਮੰਨ ਕੇ ਲਈ ਤੀਜਾ ਸੂਆ, ਪੰਦਰਾਂ ਕੁ ਦਿਨਾਂ ਦੀ ਸੂਈ ਆ ਜੀ।
ਜੀ ਜੀ ਜੀ
ਤੇ ਇਹਦੇ ਥੱਲੇ ਹੋਊ ਤਾਂ ਤੇਰਾਂ ਚੌਦਾਂ ਕਿਲੋ, ਬਾਰਾਂ ਕਿਲੋ ਹੀ ਮੰਨ ਕੇ ਆਪਾਂ ਦੱਸੋ ਜੀ।
ਹੂੰ ਠੀਕ ਹੈ ਬਾਈ। ਤੇ ਚਵਾਈ ਚਵਾਈ ਕਿਵੇਂ ਆ ਜੀ?
ਹਾਂਜੀ, ਜਮਾਂ ਪੋਲੀ ਧਾਰਾ ਜੀ, ਮਿੰਟ ਪੰਜ ਲੱਗਦੇ ਆ।
ਠੀਕ ਹੈ, ਇਹਦਾ ਰੇਟ ਬਾਈ ਕੀ ਰਹੂਗਾ ਜੀ?
ਇਹ ਰੇਟ ਆਪਾਂ ਬਿਆਲੀ ਹਜ਼ਾਰ ਦੀ ਵੈਟ ਦੇਣੀ ਹੈ ਜੀ।
ਬਿਆਲੀ ਹਜ਼ਾਰ ਦੀ ਦੇ ਦਿਆਂਗੇ। ਠੀਕ ਹੈ, ਮਾਨਤਾ ਨਹੀਂ ਇਹਦੇ ਵਿੱਚ।
ਹਾਂ, ਉਹ ਚੋਂ ਸੌ ਰੁਪਈਆ ਹੀ ਛੋੜ ਹੋਣੀ ਹੈ ਜੀ, ਭਕਾਈ ਨਹੀਂ ਕਰਨੀ ਆਪਾਂ ਬਈ ਪੰਜਾਹ ਕਰਾ ਲਾ, ਪਚਵੰਜਾ ਕਰਾ ਲਾ ਕਿ ਨਹੀਂ,
ਠੀਕ ਹੈ ਜੀ, ਠੀਕ ਹੈ। ਰਛਪਾਲ ਬਾਈ ਕੱਢਿਓ ਬਾਹਰੋਂ। ਲੈ ਵੀ ਮਿੱਤਰੋ, ਇਹ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਜੀ, ਬਾਰਾਂ ਕਿਲੋ ਚਵਾਉਣ ਵਾਲਾ ਦੁੱਧ ਆ ਇਹਦੇ ਥੱਲੇ।
ਬਾਰਾਂ ਕਿਲੋ ਨੈਟ ਹੋਊਗਾ ਜੀ।
ਕਰਮ ਵਾਲੀ ਦਾ ਸੂਆ ਤੀਜਾ ਇਹ ਜਿਹੜੀ ਸੂਈ ਹੋਈ ਆ, ਪੰਦਰਾਂ ਦਿਨਾਂ ਦਾ ਸੂਆ, ਮਗਰ ਇਹਦੇ ਬੱਚਾ ਵਾ। ਲਿਓ ਜੀ ਬਾਈ, ਪੈਰ ਪੂਰੇ ਇਹਨਾਂ ਦੇ ਵੀ ਬਣਾਏ ਆ ਬਾਈ ਨੇ ਹਨਾ।
ਬਣਾ ਸਾਰੀਆਂ ਦੇ ਬਣਾ ਦੇ ਬਾਈ, ਐਵੇਂ ਲੋਕੀ ਬਣਾਉਂਦੇ ਨਹੀਂਗੇ।
ਹੂੰ ਪਸ਼ੂ ਸੌਖਾ ਹੋ ਜਾਂਦਾ ਯਾਰ।
ਹਾਂਜੀ ਹਾਂਜੀ।
ਹੂੰ ਲੈ ਲਈ ਪਤਾ ਥਣ ਥੁਣ ਵਿਖਾ ਦੇ ਇਹਦੇ ਵੀ ਕਰਾਂ ਦੀ ਨਜ਼ਦੀਕ ਤੋਂ। ਹੂੰ ਇਹ ਸੀਗੀ ਚਾਰ ਪੰਜ ਨੰਬਰ ਵਾਲੀ ਗਾਂ ਵਹਿੜਾ ਜਿਹੜੀ ਬਾਈ।
ਇਹ ਪਹਿਲਾ ਸੂਆ ਵੱਛੀ ਆ ਜੀ, ਇਹਨੂੰ ਹੋ ਗਏ ਪੰਦਰਾਂ ਕੁ ਦਿਨ ਸੂਈ ਨੂੰ, ਇਹ ਥੱਲੇ ਹੋਊ ਗਿਆਰਾਂ ਬਾਰਾਂ ਕਿਲੋ, ਆਪਾਂ ਦਸ ਹੀ ਮੰਨੋ ਜੀ।
ਜੀ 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 ਠੀਕ ਹੈ। ਚਵਾਈ ਕਿਵੇਂ ਲੱਗੀ ਹੈ ਜੀ?
ਜਮਾਂ ਪੋਲੀ ਜੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਭੋਰਾ ਵੀ।
ਠੀਕ ਹੈ, ਬੱਚਾ ਮਗਰ ਕੇ ਬੱਚੀ ਜੀ?
ਵੱਛਾ ਜੀ ਵੱਛਾ।
ਇਹਦਾ ਰੇਟ ਬਾਈ?
ਇਹ ਆਪਾਂ ਦੇ ਦਾਂਗੇ ਤਰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਤਰਤਾਲੀ ਹਜ਼ਾਰ ਦੀ। ਮਾਨਤਾਨ ਹੋਰ ਵੀ ਹੋ ਜੂ ਵਿੱਚੋਂ, ਅੱਜ ਡਾਲੇ ਤੇ ਚੜਾਉਣ ਵਾਲੀ ਆ।
ਬਾਈ ਅੱਜ ਲੈਣ ਦੇਣ ਵਾਲਾ ਹੀ ਕੰਮ ਆ ਜੀ ਅੱਜ। ਹਾਂਜੀ,
ਠੀਕ ਆ, ਓਕੇ। ਲੈ ਵੀ ਦੇਣ ਲੈਣ ਵਾਲੇ ਰੇਟ ਹੀ ਆ ਅੱਜ ਤਾਂ, ਬਸ ਕੋਈ ਬਾਹਲਾ ਨਹੀਂ ਧਾੜਾ ਹੈਗਾ ਵੀ ਤੁਹਾਡੇ ਘਰੇ ਉਤਰੀ ਜਾਣ ਤਾਂ ਤੁਸੀਂ ਦੁੱਧ ਪੀਣ ਲੱਗੀ ਜਾਓ, ਉਹ ਕੰਮ ਆ ਅੱਜ ਤਾਂ ਬਾਈ। ਲੈ ਇਹ ਦੰਦੋ ਕਿਵੇਂ ਆ ਬਾਈ?
ਦੰਦੋਂ ਨਹੀਂ ਵੀਰ ਜੀ ਦੇਖੀ ਐਵੇਂ,
ਠੀਕ ਹੈ ਠੀਕ ਹੈ। ਸੂਆ ਕਿੰਨੇ ਦਿਨਾਂ ਦਾ ਹੋ ਗਿਆ ਇਹਦਾ?
ਇਹਨੂੰ ਪੰਦਰਾਂ ਦਿਨ ਹੋ ਗਏ ਜੀ।
ਠੀਕ ਹੈ, ਪੰਦਰਾਂ ਦਿਨਾਂ ਦਾ ਸੂਆ, ਦੁੱਧ ਬਾਈ
ਇਹ ਥੱਲੇ ਹੋਊ ਤਾਂ ਜੀ ਬਾਰਾਂ ਕਿਲੋ, ਆਪਾਂ ਦਸ ਕਿਲੋ ਮੰਨੋ ਜੀ, ਕਿਉਂਕਿ ਗਰਮੀ ਆ, ਅਪ ਡਾਊਨ ਹੋਈ ਜਾਂਦਾ ਰਹਿੰਦਾ ਜੀ ਜ਼ਿਆਦੇ।
ਓਕੇ, ਠੀਕ ਹੈ, ਦੁੱਧ ਬਾਰਾਂ ਕਿਲੋ ਦਾ। ਹੂੰ ਹੂੰ ਹਾਂ, ਗਾਂ ਦਾ ਤਾਂ ਬਾਈ ਘੰਟੇ ਘੰਟੇ 'ਚ ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਦੁੱਧ ਬਾਰਾਂ ਕਿਲੋ, ਪਰ ਤੁਸੀਂ ਦਸ ਕਿਲੋ ਮੰਨ ਕੇ ਇਹਨੂੰ ਸੌਦਾ ਕਰਨਾ ਬਾਈ ਕਹਿੰਦਾ ਵੈੜ ਪਹਿਲਣਾ।
ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਹੱਥ ਉੱਥ ਲਾਈ ਜਾਵੇ, ਐ ਨਹੀਂ ਕੋਈ ਲੈ, ਕੋਈ ਉਵੇਂ ਨਹੀਂ ਗੀ ਲੈ।
ਹੂੰ, ਠੀਕ ਆ, ਤਰਤਾਲੀ ਹਜ਼ਾਰ ਦੀ ਮਿਲ ਜੂਗੀ, ਹਨਾ ਜੀ? ਠੀਕ ਹੈ ਰਛਪਾਲ, ਨੰਬਰ ਦੇਈ ਕਰਾਂ ਦੀ ਵੀਰੇ।
ਹਾਂਜੀ ਹਾਂਜੀ, ਬਸ ਨੈਟ ਹੀ ਹੈ ਜੀ। ਨੰਬਰ ਜੀ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ, ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਆ ਜੀ, ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਨਾਲ ਗੱਲਬਾਤ। ਨੰਬਰ ਸਕਰੀਨ ਤੇ ਆ, ਜਿਹੜਾ ਜਾਨਵਰ ਪਸੰਦ ਆ ਗੱਲਬਾਤ ਕਰ ਲਿਓ। ਧੰਨਵਾਦ।